ਸੋ ਮੈਂ ਬੇਨਤੀ ਕਰਾਂ, ਇਸ ਸਾਰੇ ਸਮਾਗਮ ਨੂੰ ਉਲੀਕਣ ਦੇ ਪਿੱਛੇ ਜਿਹੜਾ ਕਾਰਨ ਹੈ, ਉਸ ਕਾਰਨ ਨੂੰ ਮੈਂ ਤੁਹਾਡੇ ਨਾਲ ਜ਼ਰੂਰ ਇਹ 5-10 ਮਿੰਟਾਂ ਦੇ ਵਿੱਚ ਬਿਆਨ ਕਰਨਾ ਹੈ। ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ ਕਿ ਅਸੀਂ ਬੜੀ ਦੂਰੋਂ ਦੂਰੋਂ ਸਾਰੇ ਜਾਣੇ ਚੱਲ ਕੇ ਆਏ ਹਾਂ ਤੇ ਇੱਥੇ ਜਿਹੜੇ ਬੁਲਾਰੇ ਆਪ ਸੰਗਤਾਂ ਦੇ ਨਾਲ ਗੁਰ ਇਤਿਹਾਸ ਜਾਂ ਵਿਚਾਰਾਂ ਦੀ ਸਾਂਝ ਪਾ ਰਹੇ ਨੇ, ਇਹਨਾਂ ਦਾ ਕੋਈ ਜ਼ਰੂਰੀ ਮਹੱਤਵਪੂਰਨ ਕਾਰਜ ਹੈ ਸਾਡਾ। ਸੋ ਇਸ ਕਾਰਜ ਦਾ ਜਿਹੜਾ ਰਿਜ਼ਲਟ ਹੈ, ਉਹ ਰਿਜ਼ਲਟ ਸਾਨੂੰ ਚਾਹੀਦਾ ਵੀ ਇਸ ਪੰਜਾਬ ਦੀ ਧਰਤੀ ਦੇ ਉੱਪਰ ਜਿਹੜਾ ਸਿੱਖੀ ਦਾ ਪ੍ਰਚਾਰ ਹੈ, ਉਹ ਨਿਰੋਲ ਪਿੰਡਾਂ ਪਿੰਡਾਂ ਤੱਕ ਪਹੁੰਚ ਸਕੇ। ਕਿਉਂਕਿ ਜਿਸ ਸਾਡੇ ਬਾਪੂ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਸਦਕਾ ਬਹੁਤ ਵੱਡਾ ਮਾਣ ਸਾਨੂੰ ਦਵਾ ਕੇ ਗਏ ਨੇ। ਪਰ ਉਸ ਮਾਣ ਨੂੰ ਕਿਤੇ ਨਾ ਕਿਤੇ ਸੰਭਾਲਣ ਦੇ ਵਿੱਚ ਸਾਡੇ ਤੋਂ ਕੁਝ ਊਣਤਾਈਆਂ ਹੋਈਆਂ ਨੇ, ਕੁਝ ਭੁੱਲਾਂ ਸਾਡੇ ਤੋਂ ਹੋਈਆਂ ਨੇ। ਔਰ ਇਹਦਾ ਜਿਉਂਦਾ ਜਾਗਦਾ ਸਬੂਤ ਮੈਂ ਅੱਜ ਦੇ ਦਿਨ ਤੋਂ ਵੀ ਦੇ ਸਕਦਾ ਵੀ ਅੱਜ ਵੀ ਸਾਡੇ ਵਾਸਤੇ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਤੋਂ ਜ਼ਿਆਦਾ ਜ਼ਰੂਰੀ ਸਾਨੂੰ ਵੋਟਾਂ ਲੱਗੀਆਂ। ਇਸੇ ਲਈ ਸਾਡੇ ਤੋਂ ਇੱਥੇ ਜਿਹੜਾ ਨਾ ਸ਼ਰਧਾ ਭਾਵਨਾ ਚਾਅ ਸਹਿਤ ਉਨੀ ਵੱਡੀ ਗਿਣਤੀ ਵਿੱਚ ਪਹੁੰਚਿਆ ਨਹੀਂ ਗਿਆ। ਤੇ ਮੈਂ ਸਮਝਦਾ ਵੀ ਜਿਸ ਬਾਬਾ ਜੀਵਨ ਸਿੰਘ ਦੀ ਦੇਣ ਅੱਜ ਸਾਨੂੰ ਸੰਸਾਰ ਦੇ ਵਿੱਚ ਇੰਨਾ ਮਾਣ ਸਤਿਕਾਰ ਮਿਲਿਆ, ਗੁਰੂ ਨੇ ਆਪਣੇ ਬੇਟੇ ਕਹਿ ਕੇ ਜਿਹਨੂੰ ਸੰਬੋਧਨ ਕੀਤਾ, ਅੱਜ ਉਹਨਾਂ ਦੇ ਬੱਚਿਆਂ ਕੋਲ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਤੋਂ ਜ਼ਿਆਦਾ ਜ਼ਰੂਰੀ ਵੋਟਾਂ ਹੋ ਗਈਆਂ। ਇਹ ਕਿਤੇ ਨਾ ਕਿਤੇ ਸਾਡੀਆਂ ਕਮੀਆਂ ਨੇ, ਇਹ ਕਿਤੇ ਨਾ ਕਿਤੇ ਸਾਡੀਆਂ ਊਣਤਾਈਆਂ ਨੇ, ਜਿਨ੍ਹਾਂ ਦੇ ਜਵਾਬਦੇਹ ਅਸੀਂ ਕਿਸੇ ਨਾ ਕਿਸੇ ਸਮੇਂ ਜ਼ਰੂਰ ਹੋਣਾ ਗੁਰੂ ਸਾਹਿਬ ਨੂੰ। ਹੁਣ ਮੇਰੀ ਬੇਨਤੀ, ਇਤਿਹਾਸ ਗੁਰਮੁਖ ਪਿਆਰੇ ਆਪ ਜੀ ਨੂੰ ਢਾਡੀ ਵਾਰਾਂ ਦੇ ਰੂਪ 'ਚ ਸੁਣਾਈ ਰਹੇ ਸੀ, ਮੈਂ ਕੋਈ ਇਤਿਹਾਸ ਤੁਹਾਡੇ ਨਾਲ ਜ਼ਿਆਦਾ ਲਮੇਰਾ ਨਹੀਂ ਛੇੜਨਾ, ਪਰ ਜੇ ਤੁਸੀਂ ਕਿਸੇ ਵੀ ਇਤਿਹਾਸਕ ਘਟਨਾ ਨੂੰ ਜਾਣਨਾ ਜਾਂ ਸਮਝਣਾ, ਉਹਦੇ ਤਿੰਨ ਤਰੀਕੇ ਹੁੰਦੇ ਨੇ। ਪਹਿਲਾ ਤਰੀਕਾ ਹੁੰਦਾ ਹੈ ਵੀ ਜਿਹੜੀ ਥਾਂ ਤੇ ਉਹ ਘਟਨਾ ਵਾਪਰ ਰਹੀ ਹੈ, ਉਸ ਘਟਨਾ ਨੂੰ ਵਾਪਰਦਿਆਂ ਕਿਸੇ ਬੰਦੇ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਹੋਵੇ, ਜਿਹਨੂੰ ਆਪਾਂ ਕਹਿੰਦੇ ਹਾਂ ਉਸ ਗੱਲ ਦਾ ਕੋਈ ਗਵਾਹ ਹੋਵੇ।
ਦੂਸਰਾ ਤਰੀਕਾ ਹੁੰਦਾ ਹੈ ਉਹ ਥਾਂ, ਉਹ ਧਰਤੀ ਜਿਹੜੀ ਥਾਂ ਤੇ ਉਹ ਘਟਨਾ ਵਾਪਰੀ ਹੋਵੇ ਤੇ ਉਸ ਗੱਲ ਦੀ ਗਵਾਹੀ ਦਿੰਦੀ ਹੈ ਉਹ ਜਗ੍ਹਾ। ਤੇ ਤੀਸਰਾ ਤਰੀਕਾ ਹੁੰਦਾ ਹੈ ਉਸ ਵਾਪਰੀ ਹੋਈ ਘਟਨਾ ਦੇ ਬਾਰੇ ਕਿਤਾਬਾਂ ਦੇ ਵਿੱਚੋਂ, ਇਤਿਹਾਸਕ ਪੋਥੀਆਂ ਦੇ ਵਿੱਚੋਂ ਜਾਣਕਾਰੀ ਲੈ ਕੇ ਉਹਦੇ ਬਾਰੇ ਪਤਾ ਕਰਨਾ। ਹੁਣ ਤੁਸੀਂ ਵੇਖੋ, ਜਿਸ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ, ਕਈ ਸਾਲ ਪਹਿਲਾਂ ਜਾਂ ਇਹ ਕਹਿ ਲਓ ਕਈ ਸਦੀਆਂ ਪਹਿਲਾਂ ਬਾਬਾ ਜੀਵਨ ਸਿੰਘ ਜੀ ਇਸ ਸੰਸਾਰ ਤੇ ਉਹ ਮਾਣ ਸਾਨੂੰ ਦਵਾ ਕੇ ਸਰੀਰਕ ਤੌਰ ਤੇ ਸੰਸਾਰ ਤੋਂ ਗਏ। ਇਸ ਵਾਸਤੇ ਅੱਜ ਦੇ ਸਮੇਂ ਵਿੱਚ ਉਹਨਾਂ ਦੇ ਕਾਰਨਾਮਿਆਂ ਨੂੰ ਅੱਖੀਂ ਵੇਖਣ ਵਾਲਾ ਕੋਈ ਰਿਹਾ ਨਹੀਂ। ਇੱਕ ਤਰੀਕਾ ਸਾਡੇ ਤੋਂ ਖੁੱਸ ਗਿਆ ਵੀ ਜੋ ਆ ਕੇ ਕਹੇ ਵੀ ਹਾਂ, ਮੈਂ ਬਾਬਾ ਜੀਵਨ ਸਿੰਘ ਜੀ ਨੂੰ ਆਹ ਕਾਰਨਾਮੇ ਕਰਦੇ ਵੇਖਿਆ ਵੀ ਕਿਵੇਂ ਉਹਨਾਂ ਨੇ ਗੁਰੂ ਸਾਹਿਬ ਤੋਂ ਗੁਰੂ ਕੇ ਬੇਟੇ ਹੋਣ ਦਾ ਮਾਣ ਪ੍ਰਾਪਤ ਕੀਤਾ। ਇਹ ਇੱਕ ਤਰੀਕਾ ਸਾਡੇ ਕੋਲੋਂ ਚਲਾ ਗਿਆ। ਹੁਣ ਦੂਸਰਾ ਤਰੀਕਾ ਸੀ ਉਹ ਥਾਂ, ਜਿਹੜੀ ਥਾਂ ਤੇ ਉਹ ਕਾਰਨਾਮੇ ਹੋਏ ਸੀ, ਉਹ ਜਗ੍ਹਾ ਜਿਨ੍ਹਾਂ ਨੂੰ ਅਸੀਂ ਅੱਜ ਦੇ ਸਮੇਂ 'ਚ ਇਤਿਹਾਸਕ ਅਸਥਾਨ ਕਹਿੰਦੇ ਹਾਂ, ਸਾਡੇ ਇਤਿਹਾਸਕ ਗੁਰਦੁਆਰੇ। ਤੇ ਮੈਨੂੰ ਮਾਫ ਕਰਨਾ, ਮੈਂ ਇਹ ਵੀ ਨਾਲ ਬੇਨਤੀ ਕਰ ਦੇਵਾਂ, ਸਾਡੇ ਇਤਿਹਾਸਕ ਗੁਰਦੁਆਰੇ ਵੀ ਉਹ ਨਹੀਂ ਰਹੇ। ਸਾਡੀਆਂ ਨਿਸ਼ਾਨੀਆਂ, ਸਾਡੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਮਾਰਬਲ ਦੇ ਹੇਠਾਂ ਦੱਬ ਦਿੱਤੀਆਂ ਨੇ। ਸੋ ਸਾਡੇ ਕੋਲੋਂ ਇਹ 50% ਜਿਹੜਾ ਦੂਸਰਾ ਤਰੀਕਾ ਵੀ ਖੋਹ ਲਿਆ ਗਿਆ। ਹੁਣ ਪਿੱਛੇ ਇੱਕੋ ਚੀਜ਼ ਬਚੀ ਸੀ ਸਾਡੇ ਕੋਲ, ਸਾਡੇ ਇਤਿਹਾਸਕ ਗ੍ਰੰਥ, ਸਾਡੀਆਂ ਕਿਤਾਬਾਂ, ਜਿਹਦੇ ਵਿੱਚੋਂ ਇਤਿਹਾਸ ਸਾਡੇ ਪੁਰਖਿਆਂ ਦਾ ਅਸੀਂ ਆਪ ਪੜ੍ਹਨਾ ਸੀ, ਸਾਡੇ ਬੱਚਿਆਂ ਨੂੰ ਪੜ੍ਹਾਉਣਾ ਸੀ। ਤੇ ਮੈਨੂੰ ਮਾਫ ਕਰਨਾ, ਅੱਜ ਉਹ ਤੀਸਰਾ ਤਰੀਕਾ ਵੀ ਅਸੀਂ ਅਣਦੇਖਿਆ ਕਰ ਦਿੱਤਾ। ਬਾਬਾ ਜੀਵਨ ਸਿੰਘ ਜੀ ਦੇ ਕਾਰਨਾਮੇ ਜਾਂ ਸਾਡੇ ਜਿਹੜੇ ਮਹਾਂਪੁਰਖਾਂ ਨੇ, ਸਾਡੇ ਦਾਦੇ ਪੜਦਾਦਿਆਂ ਨੇ, ਉਹਨਾਂ ਨੇ ਜਿਹੜੇ ਪੂਰਨੇ ਸੰਸਾਰ 'ਚ ਰਹਿ ਕੇ ਪਾਏ, ਗੁਰੂ ਕੀ ਖੁਸ਼ੀ ਕਿਵੇਂ ਪ੍ਰਾਪਤ ਕੀਤੀ, ਉਹਦਾ ਤੀਸਰਾ ਤਰੀਕਾ ਸੀ ਅਸੀਂ ਉਸ ਇਤਿਹਾਸ ਨੂੰ ਪੜ੍ਹਦੇ, ਉਹਨੂੰ ਜਾਣਦੇ। ਪਰ ਮੈਨੂੰ ਮਾਫ ਕਰਨਾ, ਅਸੀਂ ਉਹ ਤੀਜਾ ਤਰੀਕਾ ਵੀ ਅਪਣਾਇਆ ਨਹੀਂ। ਤਿੰਨ ਤਰੀਕੇ ਹੁੰਦੇ ਨੇ ਇਤਿਹਾਸ ਨੂੰ ਸਮਝਣ ਦੇ, ਅਸੀਂ ਤਿੰਨੋਂ ਗਵਾ ਲਏ ਨੇ। ਤੇ ਉਹਦੀ ਸਾਨੂੰ ਸਭ ਤੋਂ ਵੱਡਾ ਨੁਕਸਾਨ ਕੀ ਭੋਗਣਾ ਪਿਆ ਵੀ ਅੱਜ ਸਾਡੇ ਬੱਚਿਆਂ ਦੇ ਸਿਰ ਤੇ ਨਾ ਕੇਸ ਨੇ। ਸਾਨੂੰ ਬਾਬਾ ਜੀਵਨ ਸਿੰਘ ਜੀ ਦੇ ਸਿਰਫ ਇੰਨੇ ਇਤਿਹਾਸ ਤੋਂ ਬਿਨਾਂ ਹੋਰ ਕੁਝ ਨਹੀਂ ਪਤਾ ਵੀ ਉਹ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਆਏ ਸੀ।
ਇਹਦੇ ਤੋਂ ਬਿਨਾਂ ਸਾਡੇ ਕੋਲ ਹੋਰ ਕਿਹੜਾ ਇਤਿਹਾਸ ਹੈ ਬਾਬਾ ਜੀਵਨ ਸਿੰਘ ਜੀ ਦਾ? ਕਿਉਂਕਿ ਜੇ ਉਹ ਇਤਿਹਾਸ ਅਸੀਂ ਸੰਭਾਲਿਆ ਹੁੰਦਾ, ਸਾਡੇ ਘਰਾਂ ਵਿੱਚ ਹੁੰਦਾ, ਸਾਨੂੰ ਪਹਿਲੀ ਗੱਲ ਤੇ ਆਪਣਾ ਧਰਮ ਛੱਡ ਕੇ ਕਿਸੇ ਹੋਰ ਧਰਮ ਵਿੱਚ ਜਾਣ ਦੀ ਲੋੜ ਨਾ ਪੈਂਦੀ। ਅੱਜ ਜਾ ਰਹੇ ਨੇ ਨਾ ਜੀ, ਕੋਈ ਈਸਾਈ ਬਣਦਾ ਪਿਆ, ਕੋਈ ਕਿਤੇ ਜਾ ਰਿਹਾ, ਕੋਈ ਕਿਸੇ ਡੇਰੇ ਨਾਲ ਜੁੜ ਰਿਹਾ, ਕੋਈ ਕਿਸੇ ਪਖੰਡੀ ਸਾਧ ਨਾਲ ਜੁੜ ਰਿਹਾ, ਕੋਈ ਕਿਤੇ, ਕੋਈ ਕਿਤੇ। ਇਹਦਾ ਪਿਛਲਾ ਕਾਰਨ ਅਸੀਂ ਆਪਣਾ ਖਜ਼ਾਨਾ ਲੱਭਿਆ ਨਹੀਂ ਤੇ ਦੂਸਰਿਆਂ ਦੇ ਚੰਦ ਰੁਪਈਆਂ ਦੇ ਉੱਪਰ ਤਾਂ ਡੁੱਲ ਗਏ, ਕਿਉਂਕਿ ਸਾਨੂੰ ਆਪਣੇ ਖਜ਼ਾਨੇ ਦੀ ਕੀਮਤ ਦਾ ਪਤਾ ਨਹੀਂ ਲੱਗਾ। ਇਹਦਾ ਨੁਕਸਾਨ ਸਾਨੂੰ ਇਹ ਹੋਇਆ ਕਿ ਸਾਡੇ ਘਰਾਂ ਦੇ ਵਿੱਚ ਸ਼ਰਾਬਾਂ ਵੜ ਗਈਆਂ, ਸਾਡੇ ਬੱਚੇ ਪਤਿਤ ਪੁਣੇ ਵੱਲ ਤੁਰ ਪਏ, ਸਾਡੇ ਬੱਚੇ ਨਸ਼ਿਆਂ ਵੱਲ ਤੁਰ ਪਏ, ਜਿਹਦੇ ਕਰਕੇ ਗੁਰਮੁਖੋ ਅੱਜ ਸਮਾਜ ਦੇ, ਸੰਸਾਰ ਦੇ ਆਹ ਹਾਲਾਤ ਨੇ ਕਿ ਪਿੰਡ ਪੱਧਰ ਤੇ ਏਡੇ ਏਡੇ ਸਮਾਗਮ ਉਲੀਕਣ ਤੋਂ ਬਾਅਦ ਵੀ ਉਹਦਾ ਰਿਜ਼ਲਟ ਜਿਹੜਾ ਹੈ ਨਾ ਸਾਨੂੰ ਕੋਈ ਬਹੁਤਾ ਖੁਸ਼ੀ ਵਾਲਾ ਵੇਖਣ ਨੂੰ ਮਿਲਦਾ ਨਹੀਂ ਪਿਆ। ਪਰ ਫਿਰ ਵੀ ਯਤਨ ਲਗਾਤਾਰ ਚੱਲਦੇ ਆ ਰਹੇ ਨੇ। ਬਾਬਾ ਹਰਜਿੰਦਰ ਸਿੰਘ ਜੀ ਭੀਖੀ ਵਾਲੇ, ਆਪ ਸਭ ਜਾਣਦੇ ਹੋ ਵੀ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਬੱਚਿਆਂ ਦੇ ਗੁਰਮਤਿ ਮੁਕਾਬਲੇ, ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਲੰਮੇ ਕੇਸ ਮੁਕਾਬਲੇ, ਬੱਚਿਆਂ ਨੂੰ, ਸਾਡੀ ਪੀੜ੍ਹੀ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਵਾਸਤੇ ਯਤਨ ਕਰਦੇ ਆ ਰਹੇ ਨੇ। ਔਰ ਮੈਂ ਬੇਨਤੀ ਕਰਾਂ, ਇਹ ਸਮਾਗਮ ਜਿਹੜੇ ਨੇ ਨਾ ਗੁਰਮੁਖੋ, ਠੀਕ ਹੈ, ਕੁਝ ਅਸੀਂ ਪੈਸਾ ਖਰਚ ਕਰਕੇ ਇਹ ਸਮਾਗਮ ਕਰ ਸਕਦੇ ਹਾਂ, ਇਹ ਓਨਾ ਕੁ ਹੈ ਜਿੰਨਾ ਕੁ ਯਤਨ ਇੱਕ ਥਾਂ ਲੱਭ ਕੇ, ਇੱਕ ਵਧੀਆ ਜਗ੍ਹਾ ਲੱਭ ਕੇ ਬੂਟਾ ਬੀਜ ਪਾ ਦੇਣਾ ਹੈ। ਉਸ ਤੋਂ ਬਾਅਦ ਉਸ ਬੀਜ ਨੂੰ ਸੰਭਾਲਣ ਦਾ ਜਿਹੜਾ ਫਰਜ਼ ਹੈ ਨਾ, ਉਹ ਸਾਡੇ ਤੇ ਆ ਜਾਂਦਾ ਹੈ। ਹੁਣ ਵੇਖੋ, ਇੱਥੇ ਇਤਿਹਾਸਕ ਤੌਰ ਤੇ ਤੁਹਾਡੇ ਨਾਲ ਸਾਂਝਾਂ ਪੈ ਜਾਣਗੀਆਂ, ਸਿੱਖੀ ਦੇ ਵੱਲ ਤੁਹਾਨੂੰ ਪ੍ਰੇਰਿਤ ਕਰ ਦਿੱਤਾ ਜਾਏਗਾ। ਬੜੇ ਮਹਾਂਪੁਰਸ਼ ਸਾਡੇ ਕੋਲ ਪਹੁੰਚੇ ਹੋਏ ਨੇ, ਇਹ ਆਪੋ ਆਪਣੀ ਭਾਵਨਾ ਤੁਹਾਡੇ ਨਾਲ ਸਾਂਝੀ ਕਰਨਗੇ। ਸਿੱਖੀ ਵੱਲ ਜੋੜਨ ਵਾਸਤੇ ਆਪੋ ਆਪਣੇ ਤਰੀਕੇ, ਆਪੋ ਆਪਣੇ ਅਨੁਭਵ ਦੇ ਨਾਲ ਉਦਾਹਰਨਾਂ ਦੇ ਕੇ ਸਮਝਾਉਣਗੇ। ਪਰ ਜਦੋਂ ਅਸੀਂ ਇਸ ਪੰਡਾਲ ਤੋਂ ਬਾਹਰ ਚਲੇ ਗਏ, ਉਦੋਂ ਬਾਅਦ ਸਿੱਖੀ ਨੂੰ ਸੰਭਾਲਣਾ ਕਿਵੇਂ ਹੈ, ਨਹੀਂ ਸੰਭਾਲਣਾ, ਮੈਂ ਆਪਣੇ ਬੱਚੇ ਦੀ ਪਰਵਰਿਸ਼ ਕਿਵੇਂ ਕਰਨੀ ਹੈ, ਇਹ ਸਾਰੀ ਸਾਡੀ ਜ਼ਿੰਮੇਵਾਰੀ ਬਣ ਜਾਏਗੀ, ਕਿਉਂਕਿ ਇਹਨਾਂ ਨੇ ਆਪਣੇ ਸਥਾਨਾਂ ਤੇ ਚਲਾ ਜਾਣਾ, ਅਸੀਂ ਆਪਣੇ ਵੱਲ ਨੂੰ ਚਲੇ ਜਾਵਾਂਗੇ। ਪਿੱਛੇ ਜਿਹੜਾ ਕਾਰਜ ਹੈ ਨਾ ਸਾਡਾ ਆਪਣਾ ਬਚੇਗਾ। ਜਿਹੜੀ ਮੈਂ ਆਰੰਭਤਾ 'ਚ ਬੇਨਤੀ ਕੀਤੀ ਹੈ ਨਾ ਵੀ ਸਾਡੇ ਕੋਲ ਤੀਜਾ ਇੱਕੋ ਹੀ ਤਰੀਕਾ ਅੱਜ ਬਚਿਆ ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਜਾਣਨ ਦਾ, ਉਹ ਨੇ ਕਿਤਾਬਾਂ, ਇਤਿਹਾਸਕ ਗ੍ਰੰਥ। ਅਸੀਂ ਆਪਣੇ ਬੱਚਿਆਂ ਨੂੰ ਕਿਤਾਬਾਂ ਨਾਲ ਨਹੀਂ ਜੋੜਿਆ, ਇਤਿਹਾਸ ਨਾਲ ਨਹੀਂ ਜੋੜਿਆ, ਜਿਹਦਾ ਸਿੱਟਾ ਅੱਜ ਇਹ ਨਿਕਲਦਾ ਪਿਆ ਵੀ ਸਾਨੂੰ ਤੇ ਸਾਡੇ ਬੱਚਿਆਂ ਨੂੰ ਸਿੱਖੀ ਨਾਲੋਂ ਵੀ ਜ਼ਿਆਦਾ ਕੀਮਤੀ ਹੋਰ ਚੀਜ਼ਾਂ ਲੱਗਦੀਆਂ ਪਈਆਂ ਨੇ।
ਚਲੋ ਜ਼ਬਾਨੀ ਨੂੰ ਸਮਝਾਇਆ ਜਾ ਸਕਦਾ ਹੈ, ਹੁਣ ਬਜ਼ੁਰਗਾਂ ਨੂੰ ਕਿਵੇਂ ਸਮਝਾਈਏ ਵੀ ਵੋਟਾਂ ਤੋਂ ਵੱਧ ਜ਼ਰੂਰੀ ਤੁਹਾਡੇ ਪੁਰਖੇ ਨੇ? ਉਹਨਾਂ ਨੂੰ ਤੇ ਅਸੀਂ ਛੋਟੀ ਉਮਰ ਵਾਲੇ ਨਹੀਂ ਸਮਝਾ ਸਕਦੇ ਨਾ। ਇਹ ਸਮਝ ਸਾਨੂੰ ਖੁਦ ਹੋਣੀ ਚਾਹੀਦੀ ਸੀ ਵੀ ਜਿਸ ਬਾਪੂ ਨੇ ਸਾਨੂੰ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋਣ ਦਾ ਮਾਣ ਦਿਵਾਇਆ, ਕਿੰਨੀਆਂ ਕੌਮਾਂ ਨੇ ਸੰਸਾਰ ਦੇ ਵਿੱਚ, ਕੋਈ ਇਤਿਹਾਸ ਕੱਢ ਕੇ ਵਿਖਾਓ ਕਿਸੇ ਹੋਰ ਕੌਮ ਨੂੰ ਗੁਰੂ ਸਾਹਿਬ ਨੇ ਸੰਬੋਧਨ ਕਰਕੇ ਇਹ ਬਚਨ ਕਹੇ ਹੋਣ। ਇਹ ਸਿਰਫ ਸਾਨੂੰ ਕਿਹਾ, ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਕੇ ਸੰਗ ਸਮੇਟੇ, ਸਦਾ ਪੰਥ ਦੇ ਨਾਲ ਜੋ ਜੁੜੇ ਰਹਿਣਗੇ। ਤੇ ਅੱਜ ਜਦੋਂ ਪੰਥ ਦੇ ਹਾਲਾਤ ਅਸੀਂ ਵੇਖਦੇ ਹਾਂ, ਸੱਚੀ ਮੁੱਚੀ ਗੁਰਮੁਖੋ, ਕਿਤੇ ਨਾ ਕਿਤੇ ਜਾ ਕੇ ਇਹ ਚਿੰਤਾ ਜ਼ਰੂਰ ਖਾਂਦੀ ਪਈ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਹੜੇ ਪੰਥ ਦੀ ਗੱਲ ਕਰਦੇ ਪਏ ਸਨ। ਉਹ ਪੰਥ ਜਿਸ ਪੰਥ ਦੇ ਵਿੱਚ ਬੱਚੇ ਜਿਹੜੇ ਨੇ ਉਹ ਸਿੱਖੀ ਸਾਂਭ ਕੇ ਰਾਜੀ ਨਹੀਂ, ਜਿਸ ਪੰਥ ਦੇ ਵਿੱਚ ਚੰਦ ਰੁਪਈਆਂ ਦੀ ਖਾਤਰ ਜਾਂ ਚੰਦ ਸਹੂਲਤਾਂ ਦੀ ਖਾਤਰ ਅਸੀਂ ਸਿੱਖੀ ਛੱਡ ਕੇ ਹੋਰ ਧਰਮਾਂ ਵੱਲ ਨੂੰ ਜਾਂਦੇ ਪਏ ਹਾਂ। ਉਹ ਗੁਰਮੁਖੋ, ਆਪਣੇ ਘਰ ਤੋਂ ਵੱਧ ਸਨਮਾਨ, ਆਪਣੇ ਘਰ ਤੋਂ ਵੱਧ ਪ੍ਰੇਮ ਹੋਰ ਕਿਸੇ ਘਰ ਵਿੱਚ ਮਿਲਦਾ ਨਹੀਂ ਹੁੰਦਾ। ਤੁਸੀਂ ਕਿਸੇ ਦੂਜੇ ਦੇ ਘਰ ਵਿੱਚ ਜਾਓਗੇ, ਕੋਈ ਲੱਖ ਕਹੇ ਅਸੀਂ ਬੱਚਿਆਂ ਵਾਂਗ ਪਿਆਰ ਕਰਾਂਗੇ, ਪਰ ਚੇਤੇ ਰੱਖੋ, ਮਹਿਮਾਨਾਂ ਦਾ ਸਤਿਕਾਰ ਮਹਿਮਾਨਾਂ ਵਾਂਗ ਹੀ ਹੁੰਦਾ ਹੈ। ਆਪਣਾ ਸਤਿਕਾਰ ਆਪਣੇ ਘਰ ਦੇ ਵਿੱਚ ਜਿਹੜਾ ਹੋ ਸਕਦਾ, ਉਹ ਕਿਤੇ ਹੋਰ ਨਹੀਂ। ਤੁਹਾਨੂੰ ਜਿਹੜਾ ਮਾਣ, ਜਿਹੜਾ ਸਤਿਕਾਰ ਸਿੱਖੀ ਵਿੱਚ ਰਹਿ ਕੇ ਮਿਲੇਗਾ, ਮੈਂ ਮੇਰੇ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਿਹਾ, ਹੋਰ ਕਿਸੇ ਥਾਂ ਤੇ ਉਹ ਸਾਨੂੰ ਸਤਿਕਾਰ ਮਿਲ ਨਹੀਂ ਸਕਦਾ। ਇਸ ਵਾਸਤੇ ਸਾਡੇ ਬਾਬਾ ਜੀਵਨ ਸਿੰਘ ਦੀ ਜਾਂ ਉਹਨਾਂ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ। ਮੈਂ ਬੇਨਤੀ ਕਰਾਂ, ਦੋ ਤਰੀਕੇ ਅਸੀਂ ਬਿਲਕੁਲ ਗਵਾ ਲਏ ਨੇ। ਸਾਡੇ ਕੋਲ ਕੋਈ ਅੱਖੀਂ ਵੇਖਿਆ ਗਵਾਹ ਮੌਜੂਦ ਨਹੀਂ ਅੱਜ ਦੇ ਸਮੇਂ ਵਿੱਚ ਵੀ ਜਿਹਨੇ ਬਾਬਾ ਜੀਵਨ ਸਿੰਘ ਦੇ ਕਾਰਨਾਮੇ ਵੇਖੇ ਹੋਣ ਤੇ ਜਿਹੜਾ ਲੋਕਾਂ ਵਿੱਚ ਆ ਕੇ ਦੱਸੇ, ਉਹ ਤੁਹਾਡਾ ਪੁਰਖਾ ਇਦਾਂ ਦਾ ਸੀ, ਤੁਸੀਂ ਕਿੱਧਰ ਨੂੰ ਤੁਰ ਪਏ। ਦੂਸਰਾ ਤਰੀਕਾ ਹੁੰਦਾ ਸਾਡੇ ਕੋਲ ਧਾਰਮਿਕ ਅਸਥਾਨ, ਜਿਨ੍ਹਾਂ ਨੂੰ ਵੀ ਸੰਗਮਰਾਂ ਹੇਠ ਲਪੇਟ ਦਿੱਤਾ ਗਿਆ, ਸਾਡੇ ਤੋਂ ਉਹ ਦੂਜਾ ਤਰੀਕਾ ਵੀ 50% ਤੋਂ ਵੱਧ ਖੋਹ ਲਿਆ ਗਿਆ। ਪਿੱਛੇ ਇੱਕ ਬਚਿਆ ਸੀ, ਉਹ ਵੀ ਤਾਂ ਬਚਿਆ ਕਿਉਂਕਿ ਸਾਡੇ ਆਪਣੇ ਹੱਥ ਵਿੱਚ ਹੈ ਇਤਿਹਾਸ ਨੂੰ ਪੜ੍ਹਨਾ ਲਿਖਣਾ। ਜੇ ਅਸੀਂ ਨਾ ਨਾ ਸੰਭਾਲਿਆ, ਜਿਵੇਂ ਅੱਜ ਬਾਬਾ ਜੀਵਨ ਸਿੰਘ ਦੀ ਜਨਮ ਤਰੀਕ ਦੇ ਵਿੱਚ ਭੇਦ ਪਾ ਦਿੱਤੇ ਗਏ ਨੇ, ਤੁਸੀਂ ਇਹਨੂੰ ਜਾ ਕੇ ਨਾ ਘਰੇ ਸਰਚ ਕਰਿਓ, ਤੁਹਾਨੂੰ ਕਿਤਾਬਾਂ ਦੇ ਵਿੱਚ ਬਾਬਾ ਜੀਵਨ ਸਿੰਘ ਦੀ ਤਰੀਕ, ਜਨਮ ਤਰੀਕ ਹੋਰ ਮਿਲੇਗੀ, ਤੁਸੀਂ ਇੰਟਰਨੈਟ ਤੇ ਸਰਚ ਕਰੋਗੇ ਉਹਦੇ ਤੇ ਤੁਹਾਨੂੰ ਹੋਰ ਮਿਲੇਗੀ। ਪਰ ਸਾਨੂੰ ਇਸ ਗੱਲ ਦੀ ਚਿੰਤਾ ਨੇ ਕਦੇ ਨਹੀਂ ਸਤਾਇਆ। ਆਉਣ ਵਾਲੀ ਪੀੜ੍ਹੀ ਜੇ ਤੁਹਾਡੇ ਤੋਂ ਆ ਕੇ ਪੁੱਛ ਲੈ ਵੀ ਬਾਪੂ ਜੀ ਜਨਮ ਤਰੀਕਾਂ ਦੋ ਨੇ ਸਾਡੇ ਬਾਪੂ ਬਾਬਾ ਜੀਵਨ ਸਿੰਘ ਦੀਆਂ, ਤੁਸੀਂ ਦੱਸੋ ਉਹਦੇ ਵਿੱਚ ਦਰੁਸਤ ਕਿਹੜੀ ਹੈ, ਸਹੀ ਕਿਹੜੀ ਹੈ, ਸਾਡੇ ਕੋਲ ਕਿਹੜਾ ਸਬੂਤ ਹੈ ਜਿਹਦੇ ਨਾਲ ਸਿੱਧ ਕਰਾਂਗੇ ਵੀ ਆਹ ਜਨਮ ਤਰੀਕ ਸਹੀ ਹੈ? ਕਿਉਂਕਿ ਇਤਿਹਾਸ ਅਸੀਂ ਆਪ ਵੀ ਪੜ੍ਹਿਆ ਨਹੀਂ ਤੇ ਸਾਡੇ ਬੱਚਿਆਂ ਨੂੰ ਵੀ ਪੜ੍ਹਾਇਆ ਨਹੀਂ। ਤੇ ਜੇ ਕੋਈ ਰੱਬ ਦਾ ਪਿਆਰਾ ਕੋਈ ਯਤਨ ਕਰਦਾ ਹੈ ਵੀ ਇਹ ਆਪਣੇ ਇਤਿਹਾਸ ਨਾਲ ਜੁੜ ਜਾਵੇ, ਇਹ ਕੌਮ ਜਿਹੜੀ ਖਿੱਲਰਦੀ ਜਾ ਰਹੀ ਹੈ ਇਹ ਇਕੱਠੀ ਹੋ ਜਾਏ, ਤੇ ਜੇ ਕੋਈ ਇਦਾਂ ਦਾ ਕੋਈ ਗੁਰਮੁਖ ਪਿਆਰਾ ਯਤਨ ਕਰਦਾ ਹੈ, ਉਹਦਾ ਸਾਥ ਦੇਣ ਦੀ ਬਜਾਏ ਉਹਦੇ ਰਾਹ ਵਿੱਚ ਰੋੜੇ ਜ਼ਰੂਰ ਵਿਛਾਏ ਜਾਂਦੇ ਨੇ। ਇਹ ਸਭ ਕੁਝ ਸੰਸਾਰ 'ਚ ਹੋ ਰਿਹਾ, ਇਹ ਸਭ ਕੁਝ ਵੇਖਣ ਵਿੱਚ ਆ ਰਿਹਾ। ਜਿੱਥੇ ਸਾਥ ਦੇਣਾ ਚਾਹੀਦਾ ਸੀ ਵੀ ਗੱਲ ਕੌਮ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਦੀ ਹੈ, ਸਾਨੂੰ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੀਦਾ ਸੀ, ਪਰ ਅਸੀਂ ਕਿਹਾ ਵੀ ਨਹੀਂ, ਜੇ ਸਾਡੇ ਤੋਂ ਨਹੀਂ ਹੋਇਆ ਅਸੀਂ ਦੂਜਿਆਂ ਨੂੰ ਵੀ ਕਰਨ ਨਹੀਂ ਦੇਣਾ। ਗੁਰਮੁਖੋ, ਸਭ ਤੋਂ ਪਹਿਲੀ ਚੀਜ਼ ਸਾਡੇ ਵਾਸਤੇ ਸਿੱਖੀ ਹੈ। ਜਿੰਨਾ ਚਿਰ ਅਸੀਂ ਸਿੱਖੀ ਨੂੰ, ਪੰਥ ਨੂੰ ਮੁੱਖ ਨਹੀਂ ਨਾ ਰੱਖ ਕੇ ਚੱਲਦੇ, ਓਨਾ ਚਿਰ ਜਿੱਥੇ ਮਰਜ਼ੀ ਚਲੇ ਜਾਓ, ਸਾਨੂੰ ਸਾਂਭਣ ਵਾਲਾ ਕੋਈ ਨਹੀਂ ਹੋਏਗਾ ਮੇਰੇ ਗੁਰੂ ਤੋਂ ਬਿਨਾਂ। ਤੁਸੀਂ ਗੁਰੂ ਘਰਾਂ 'ਚ ਜਾਂਦੇ ਹੋ, ਜੇ ਕਦੇ ਸਾਡਾ ਸਮਾਂ ਬਣਦਾ, ਅਸੀਂ ਅਰਦਾਸ ਤੋਂ ਬਾਅਦ ਗ੍ਰੰਥੀ ਸਿੰਘ ਇੱਕ ਦੋਹਰਾ ਪੜ੍ਹਦਾ ਹੈ। ਉਸ ਦੋਹਰੇ ਦੀ ਇੱਕ ਪੰਕਤੀ ਹੈ, ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਹਰ ਬੰਦਾ ਸੰਸਾਰ ਤੇ ਖੁਆਰ ਹੋਏਗਾ, ਖੱਜਲ ਹੋਏਗਾ, ਬਚੇਗਾ ਉਹ ਜਿਹਦੇ ਕੋਲ ਗੁਰੂ ਦੀ ਸ਼ਰਨ ਹੈ ਤੇ ਗੁਰੂ ਹੈ। ਤੇ ਮੈਨੂੰ ਮਾਫ ਕਰਨਾ, ਸਾਡੇ ਕੋਲ ਨਾ ਗੁਰੂ ਹੈ, ਨਾ ਗੁਰੂ ਦੀ ਸ਼ਰਨ ਹੈ, ਨਾ ਸਾਡੇ ਘਰਾਂ ਵਿੱਚ ਬਾਣੀ ਦੀਆਂ ਪੋਥੀਆਂ ਨੇ, ਨਾ ਇਤਿਹਾਸ ਦੀਆਂ ਕਿਤਾਬਾਂ। ਆਪਾਂ ਕਿਵੇਂ ਕਵਾਂਗੇ ਜੀ ਸਾਡੇ ਮਨਾਂ ਵਿੱਚ ਸਿੱਖੀ ਹੈ? ਅੰਮ੍ਰਿਤ ਸੰਚਾਰ ਕਰਵਾਇਆ ਮਹਾਂਪੁਰਸ਼ਾਂ ਨੇ, ਕਿੰਨੇ ਕੁ ਜਾਣੇ ਅੰਮ੍ਰਿਤ ਛਕਣ ਵਾਸਤੇ ਆਏ ਨੇ ਜੀ? ਬੱਚੇ ਬੱਚੀਆਂ ਦੇ ਦੁਮਾਲਾ ਮੁਕਾਬਲੇ ਹੋਏ, ਕਿੰਨੇ ਕੁ ਬੱਚੇ ਬੱਚੀਆਂ ਪਹੁੰਚੇ ਨੇ? ਹਾਂ, ਜੇ ਇੱਥੇ ਕੋਈ ਹੋਰ ਸਮਾਗਮ ਉਲੀਕਿਆ ਹੁੰਦਾ, ਕੋਈ ਦੁਗਾਣਾ ਜੋੜੀ ਲੱਗੀ ਹੁੰਦੀ, ਆ ਦੀਵਾਨ ਹਾਲ ਦੇ ਬਾਹਰ ਤੱਕ ਕੁਰਸੀਆਂ ਲੱਗੀਆਂ ਹੋਣੀਆਂ ਸੀ ਤੇ ਅਸੀਂ ਬੈਠੇ ਹੋਣਾ ਸੀ। ਇਹਨੂੰ ਹੀ ਮਹਾਰਾਜ ਨੇ ਕਿਹਾ, ਕੂੜ ਕੂੜੈ ਨੇਹੋ ਲੱਗਾ ਵਿਸਰਿਆ ਕਰਤਾਰ। ਸਾਨੂੰ ਰੱਬ ਵੀ ਵਿਸਰ ਗਿਆ, ਸਾਨੂੰ ਆਪਣੇ ਪੁਰਖੇ ਵੀ ਵਿਸਰ ਗਏ ਨੇ। ਬਸ ਇਸ ਉਲਾਮੇ ਨੂੰ ਸਾਡੇ ਸਿਰ ਤੋਂ ਲਾਹੁਣ ਵਾਸਤੇ ਗੁਰੂ ਸਾਹਿਬ ਨੇ ਇਸ ਜਥੇਬੰਦੀ ਨੂੰ ਬਲ ਬਖਸ਼ਿਆ। ਸਿੱਖ ਵਿਰਸਾ ਦਲ ਅਤੇ ਗ੍ਰੰਥੀ ਸਭਾ, ਇਹ ਜਿਹੜੇ ਭਾਈ ਅਕਬਰ ਸਿੰਘ ਜੀ ਦੀ ਅਧੀਨਗੀ ਹੇਠ ਚੱਲ ਰਹੀ ਹੈ ਇਹ ਜਥੇਬੰਦੀ। ਸੋ ਇਹ ਉਪਰਾਲਾ ਕੀਤਾ ਗਿਆ ਕਿ ਆਪ ਸੰਗਤਾਂ ਆਪ ਜੀ ਦੀ ਸੇਵਾ ਦੇ ਵਿੱਚ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿੱਖੀ ਦੇ ਪ੍ਰਤੀ ਜਾਗਰੂਕ ਕਰਨ ਵਾਸਤੇ ਇਹ ਜਿਹੜੇ ਸਾਰੇ ਧਾਰਮਿਕ ਸਮਾਗਮ ਉਲੀਕੇ ਜਾ ਰਹੇ ਨੇ। ਤੇ ਜਦੋਂ ਕਦੇ ਇਦਾਂ ਦਾ ਸਮਾਗਮ ਹੁੰਦਾ ਹੈ, ਆਪ ਸੰਗਤਾਂ ਜ਼ਰੂਰ ਸਮੇਂ 'ਚ ਸਮਾਂ ਕੱਢ ਕੇ ਪਹੁੰਚਿਆ ਕਰੋ ਅਤੇ ਇਥੋਂ ਆਪਣੇ ਨਾਲ ਜ਼ਰੂਰ ਕੁਝ ਨਾ ਕੁਝ ਬੰਨ੍ਹ ਕੇ ਲੈ ਕੇ ਜਾਇਆ ਕਰੋ।
ਬੰਨ੍ਹ ਕੇ ਲੈ ਕੇ ਜਾਣ ਦਾ ਮਤਲਬ ਵੀ ਇੱਥੋਂ ਕੋਈ ਇੱਕ ਸਿੱਖਿਆ, ਕੋਈ ਗੁਰੂ ਦੀ ਗੱਲ ਐਸੀ ਅਸੀਂ ਲੈ ਕੇ ਜਾਣੀ ਹੈ ਜਿਹਨੂੰ ਜਾਂਦਿਆਂ ਸਾਰ ਅਸੀਂ ਆਪਣੇ ਘਰ 'ਚ ਲਾਗੂ ਕਰ ਦੇਣਾ। ਜਿਵੇਂ ਮੈਂ ਬੇਨਤੀ ਕਰਾਂ, ਹੁਣ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜੇ ਨੂੰ ਸਮਰਪਿਤ ਇਹ ਸਮਾਗਮ ਹੈ ਤੇ ਬਾਬਾ ਜੀਵਨ ਸਿੰਘ ਜੀ ਨੇ ਕਿਵੇਂ ਗੁਰੂ ਤੋਂ ਉਮਾਨ ਲਿਆ ਸੀ, ਉਹਨਾਂ ਨੇ ਗੁਰੂ ਦੇ ਬਚਨ ਤੇ ਪਹਿਰਾ ਦਿੱਤਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਅੱਜ ਤੋਂ ਹੀ ਸਭ ਕੁਝ ਬਦਲ ਕੇ ਐਂ ਯੂ ਟਰਨ ਲੈ ਲਓ, ਪਰ ਮੈਂ ਇੰਨੀ ਬੇਨਤੀ ਜ਼ਰੂਰ ਜਾਂਦੇ ਜਾਂਦੇ ਕਰਕੇ ਜਾਵਾਂਗਾ ਵੀ ਜਿਹੜੇ ਅੱਜ ਕੇਸ ਕਤਲ ਕਰਾਉਂਦੇ ਨੇ, ਉਹ ਬਾਬਾ ਜੀਵਨ ਸਿੰਘ ਨਾਲ ਵਾਅਦਾ ਕਰਕੇ ਜਾਓ ਵੀ ਅੱਜ ਤੋਂ ਬਾਅਦ ਮੈਂ ਕੇਸ ਕਤਲ ਨਹੀਂ ਕਰਾਵਾਂਗਾ। ਜਿਹੜੇ ਸ਼ਰਾਬਾਂ ਪੀਂਦੇ ਨੇ, ਉਹ ਯਤਨ ਕਰੋ। ਮੈਂ ਨਹੀਂ ਕਹਿੰਦਾ ਵੀ ਅੱਜ ਹੀ ਪਰੇ ਵਗਾ ਕੇ ਮਾਰੋ ਬੋਤਲ। ਜੇ ਰੋਜ਼ ਪੀਂਦੇ ਹੋ, ਉਹਨੂੰ ਪਹਿਲਾਂ ਹਫ਼ਤੇ 'ਚ ਇੱਕ ਦਿਨ ਕਰ ਲਓ, ਫਿਰ ਗੁਰੂ ਮੇਰਾ ਤਰਸ ਕਰੇਗਾ, ਕਿਸੇ ਦਿਨ ਬਿਲਕੁਲ ਛੁੱਟ ਜਾਏਗੀ। ਇੱਕ ਅੱਧੀ ਚੀਜ਼ ਇਸ ਸਮਾਗਮ ਦਾ ਰਿਜ਼ਲਟ ਅਸੀਂ ਆਪਣੇ ਘਰਾਂ ਦੇ ਵਿੱਚ ਕੱਢਣਾ। ਸੋ ਇਹ ਆਪ ਸੰਗਤਾਂ ਨੇ ਜ਼ਰੂਰ ਯਤਨ ਕਰਨੇ ਨੇ। ਬਹੁਤ ਬਹੁਤ ਧੰਨਵਾਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇੰਨਾ ਸਮਾਜਿਕ ਵਿਰੋਧ ਮਿਲਣ ਤੋਂ ਬਾਅਦ ਵੀ ਇਸ ਕਾਰਜ ਨੂੰ ਕਰਨ ਦਾ ਢੰਗ ਤੇ ਤਰੀਕਾ ਸਾਨੂੰ ਬਖਸ਼ ਦਿੱਤਾ ਹੈ। ਮਹਾਰਾਜ ਨੇ ਇਹ ਸੇਵਾ ਲੈ ਲਈ ਹੈ। ਤੇ ਨਾਲ ਹੀ ਧੰਨਵਾਦ ਹੈ ਸਿੱਖ ਵਿਰਸਾ ਦਲ ਦੇ ਮੁੱਖ ਮਹਿਮਾਨ ਜਿੰਨੇ ਵੀ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਵਿਸ਼ੇਸ਼ ਧੰਨਵਾਦ। babaharjindersinghJi bhikhiwale, ਇਹਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਇਹ ਸਾਰਾ ਕਾਰਜ ਆਪਣੇ ਮੋਢਿਆਂ ਤੇ ਭਾਰ ਲੈ ਕੇ ਉਲੀਕਿਆ ਹੈ। ਸਮਾਜ ਨੂੰ ਚੰਗੇ ਪਾਸੇ, ਸਿੱਖੀ ਵਾਲੇ ਪਾਸੇ ਜੋੜਨ ਲਈ ਇਹ ਸਾਰੇ ਕਾਰਜ ਕੀਤੇ ਜਾ ਰਹੇ ਨੇ। ਇਸ ਜਥੇਬੰਦੀ ਦਾ ਸਾਥ ਦਈਏ, ਨਾਲ ਜੁੜ ਕੇ ਆਪਣੇ ਘਰਾਂ ਤੋਂ ਸ਼ੁਰੂਆਤ ਕਰੀਏ। ਘਰ ਘਰ ਅੰਦਰ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਸਾਡੇ ਬੱਚਿਆਂ ਦੀਆਂ ਜ਼ੁਬਾਨਾਂ ਤੇ ਹੋਵੇ, ਉਹਨਾਂ ਦੀ ਸਿੱਖੀ ਦਾ ਸਰੂਪ ਸਾਡੇ ਬੱਚਿਆਂ ਦੇ ਸਰੀਰਾਂ ਤੇ, ਪਿੰਡਿਆਂ ਤੇ, ਤੇ ਬਾਬੇ ਦੀ ਬਾਣੀ ਸਾਡੇ ਬੱਚਿਆਂ ਦੀ ਜ਼ੁਬਾਨ ਤੇ ਹੋਵੇ। ਇਹ ਅਸੀਂ ਯਤਨ ਜ਼ਰੂਰ ਇਸ ਸਮਾਗਮ ਦਾ ਰਿਜ਼ਲਟ ਕੱਢਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਮੇਰਾ ਸਮਾਂ ਸਮਾਪਤ ਹੈ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਬਾਬਾ ਹਰਜਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਸਾਰੀ ਸੰਗਤ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।